ਸਾਜਰੇ ਸਾਜਰੇ ਪਹੁੰਚ ਗਏ ਵੀ ਮੋਟਰ ਤੇ, ਠੰਡਾ ਠੰਡਾ ਮੌਸਮ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਆਹਾ ਹਾ, ਨੀਂਦ ਖੁੱਲਦੀ ਸਾਰ ਮੋਟਰ ਤੇ, ਠੰਡੀ ਠੰਡੀ ਹਵਾ ਤੇ ਗਰਮ ਗਰਮ ਧੁੱਪ। ਤੇ ਉਹ ਕਬੂਤਰ ਤੁਹਾਨੂੰ ਦਿਖਾਉਣਾ, ਉੱਡਦਾ ਫਿਰਦਾ ਕਿੱਥੇ। ਉਹ ਦੇਖੋ, ਇਹ ਇਹ ਉਹ ਬੈਠ ਰਿਹਾ ਆਪਣੇ ਉੱਥੇ, ਇਹ ਇਹ ਉਹ ਬਹਿ ਗਿਆ। ਅੱਜ ਕਿਸੇ ਨਾ ਕਿਸੇ ਤਰੀਕੇ ਫੜਨਾ ਉਹਨੂੰ। ਤੇ ਤੁਰ ਫਿਰ ਕੇ ਚੱਲਦੇ ਆ, ਕੋਈ ਨਹੀਂ ਘਰੇ ਆਪਾਂ ਫੇਰ ਦਾਣਾ ਪਾਣੀ ਜੇ ਪਾ ਦਾਂਗੇ, ਧੁੱਪ ਜੀ ਆ ਜਾਵੇ ਮਾੜੀ ਜਿਹੀ। ਹੁਣ ਪਹੁੰਚ ਗਏ ਬਾਈ ਕਬੂਤਰਾਂ ਵੱਲ। ਬਾ ਆ ਕਿੱਥੇ ਆ ਮਾਂ ਕਿਤੇ ਕਬੂਤਰ ਆ। ਤੇ ਮੂੰਗੀ ਵੀ ਲਿਆਂਦੀ, ਆ ਕੀ ਆ ਸਾਲਾ, ਤਾਰਾਂ ਵੀਰਾ ਵੀ ਲਿਆਂਦਾ, ਕਣਕ ਵੀ ਪਈ ਆ, ਬਾਜਰਾ ਵੀ ਪਿਆ, ਛੋਲੇ ਹੀ ਪਏ ਨੇ। ਅੱਜ ਮਿਕਸ ਖੁਰਾਕ ਪਾਉਣੇ ਆ ਇਹਨਾਂ ਨੂੰ। ਤੇ ਪਹਿਲਾਂ ਪਾ ਦੇਵਾਂ ਮੈਂ, ਫਿਰ ਮੈਂ ਸਮੂਸਾਂ ਦਾ ਵੀ ਕੰਮ ਕਰਨਾ, ਕਿਉਂਕਿ ਭਾਊ ਤਾਂ ਆਇਆ ਨਹੀਂ ਹੈਗਾ ਕੱਲ੍ਹ ਦਾ। ਤੇ ਗਰਮ ਗਰਮ ਪਾਣੀ ਪਾ ਕੇ ਰੈਡੀ ਕਰ ਜਾਂਦਾ, ਖੋਲੂੰਗਾ ਹਲੇ ਧੁੱਪ ਆਈ ਤੇ। ਲਓ ਵੀ ਗਰਮ ਪਾਣੀ ਵੀ ਲਿਆਂਦਾ, ਦਾਣੇ ਐਨ ਮਿਕਸ ਕਰਕੇ ਪਾਤੇ, ਕੁੰਡੀ ਸਾਫ਼ ਕਰਤੀ, ਪਾਣੀ ਡੋਲਤਾ। ਬਾਕੀ ਹੁਣ ਗਰਮ ਪਾ ਦਿੰਦੇ ਆ, ਪਹਿਲਾਂ ਥੋੜ੍ਹਾ ਠੰਡਾ ਪਾਣੀ ਪਾਤਾ, ਐਨ ਓਕੇ ਹੋ ਗਿਆ ਕੰਮ। ਤੇ ਚਲੋ ਕਬੂਤਰ ਖੋਲ੍ਹ ਦਿੰਦਾ ਮੈਂ, ਕਿਉਂਕਿ ਨਹੀਂ ਪਾਣੀ ਫਿਰ ਠੰਡਾ ਹੋ ਜਾਣਾ, ਫੇਰ ਲਿਆਉਣਾ ਪੈਣਾ। ਇੱਕ ਮਿੰਟ, ਆ ਦੂਜੇ ਕਬੂਤਰਾਂ ਦੀ ਵੀ ਖੁਰਾਕ ਮਿਕਸ ਕਰੀ ਪਈ ਆ, ਹੁਣ ਆਪਾਂ ਇਹਨਾਂ ਨੂੰ ਖੋਲ ਦਿੰਨੇ ਆ। ਮੇਰੇ ਤਾਂ ਬੂਟ 'ਚ ਵੀ ਪਾਣੀ ਪੈ ਗਿਆ ਯਾਰ। ਹਾਂ ਬਾਈ ਕੈਮ ਹੋ? ਉਹ ਵੀ ਬੱਚੇ ਕਾਇਮ ਹੈ, ਆ ਵੀ ਕਾਇਮ ਹੈ। ਕਬੂਤਰੀ ਡਾਊਨ ਹੈ ਥੋੜੀ ਜਿਹੀ, ਉਹ ਬੈਠੀ ਹੈ, ਬਾਕੀ ਸਾਰਾ ਕੁਝ ਓਕੇ ਆ। ਆ ਜਾਓ ਬਈ, ਆ ਜਾਓ। ਚਲੋ ਇਹਨਾਂ ਦਾ ਨਿਬੜਿਆ ਹੁਣ। ਹੁਣ ਆਪਾਂ ਖੋਲ ਲਈਏ ਇੱਧਰਲੇ ਕਬੂਤਰ। ਪਹਿਲਾਂ ਪਾਈਏ ਆਪਾਂ ਇਹਨੂੰ ਦਾਣੇ, ਟਰੇ ਕਰੀਏ ਸਾਫ਼ ਇਹਨਾਂ ਦੀ, ਟਰੇ ਬਾਹਲੀ ਗੰਦੀ ਕਰ ਦਿੰਦੇ ਨੇ ਯਾਰ। ਇੱਕ ਮਿੰਟ ਮੈਂ ਟਰੇ ਸਾਫ਼ ਕਰਾਂ ਤੇ ਪਾਣੀ ਡੋਲ ਦੇਵਾਂ, ਬਹੁਤ ਗੰਦਾ ਕਰ ਦਿੰਦੇ ਆ ਯਾਰ। ਰੁਕ ਜਾਓ ਇੱਕ ਮਿੰਟ, ਮੈਂ ਸਾਫ਼ ਸੂਫ ਕਰ ਲਵਾਂ ਫੇਰ ਪਾਉਣਾ। ਹੋ ਬਈ ਇੱਧਰਲੇ ਕਬੂਤਰਾਂ ਨੂੰ ਵੀ ਦਾਣੇ ਪਾਤੇ, ਪਾਣੀ ਪਾਤਾ ਐਨ ਗਰਮ। ਆਹ ਬੱਚਾ ਵੀ ਡਾਊਨ ਹੈ। ਚਲੋ ਆਹ ਲਾ ਦਿੰਨੇ ਆਪਾਂ। ਹੁਣ ਮੈਸਾਂ ਦਾ ਕੰਮ ਨਿਬੇੜ ਲਈਏ ਮਿੱਤਰੋ। ਮੈਸਾਂ ਮੂਸਾਂ ਦਾ ਨਿਬੇੜਤਾ ਕੰਮ, ਕਬੂਤਰਾਂ ਦਾ ਵੀ ਨਿਬੜ ਗਿਆ। ਤੇ ਉਹ ਕਬੂਤਰ ਉਹ ਬੈਠ ਗਿਆ ਆ ਕੇ ਹੁਣ, ਆਹ ਉਹ ਦੇਖੋ। ਅੱਜ ਕੋਈ ਨਹੀਂ, ਅੱਜ ਤੈਨੂੰ ਰਗੜਨਾ ਹੀ ਰਗੜਨਾ ਜਾਂ ਕੁਛ ਹੋ ਜਾਵੇ। ਬਾਹਲਾ ਉੱਚਾ ਲੱਗਿਆ ਫਿਰਦਾ ਤਾਂ ਉੱਡ ਰਿਹਾ ਤਾ। ਤੇ ਚਲੋ ਫਿਰ ਹੁਣ ਦਾਣਾ ਪਾਣੀ ਇਹਨਾਂ ਨੇ ਚੁੱਕ ਲਿਆ, ਵੜ ਜਾਣਗੇ ਅੰਦਰ ਫਿਰ।
ਹੁਣ ਆ ਗਈ ਆਪਾਂ ਕੋਠੇ ਤੇ ਦਾਣੇ ਪਾਉਣ। ਆਹ ਕਬੂਤਰ ਜਿਹਾ ਬੈਠਾ ਹੀ ਹੈ, ਉੜ ਗਿਆ।
ਦਾਣੇ ਵੀ ਦੇਖਣੇ ਪੈਣੇ ਨੇ ਵੀ ਹੈਗੇ ਨੇ ਕਿ ਨਹੀਂ। ਹੈਗੇ ਨੇ, ਹੈਗੇ ਸੈਟੋਂ ਸਾਰੇ। ਆ ਵੀ ਆਂਡੇ ਧਰੀ ਹੋਏ ਨੇ, ਭੰਨਣੇ ਨੇ ਆਂਡੇ ਇਹਨਾਂ ਨੇ। ਬਾਕੀ ਤਾਂ ਸਾਰੇ ਠੀਕ ਨੇ। ਉੱਡ ਗਏ ਨੇ, ਠੀਕ ਨੇ ਸਾਰੇ। ਹੂੰ ਇੱਧਰ ਵੀ ਠੀਕ ਹੈ। ਚਲੋ ਪਾ ਦਈਏ ਹੁਣ ਦਾਣੇ ਨਾ, ਤੁਹਾਨੂੰ ਦਿਖਾਉਣਾ ਮੈਂ। ਪਾ ਤੇ ਦਾਣੇ ਤੇ ਪਾਣੀ ਵੀ ਪਾ ਤਾ, ਬਾਹਰ ਨਾ ਨਿਕਲ ਆਇਓ। ਚਲੋ ਹੁਣ ਚੱਲਦੇ ਆਂ ਥੱਲੇ ਨੂੰ, ਖਾਈ ਜਾਣਗੇ ਆਪੇ।
ਲਓ ਜੀ, ਹੁਣ ਬਲੌਗ ਕੰਟੀਨਿਊ ਕਰਨ ਲੱਗਿਆ। ਅੱਜ ਕਾਸ਼ੀ ਡਿੱਕੇ ਆ ਗਿਆ, ਕਾਸ਼ੀ ਪਾਊਗਾ ਕਹਿੰਦੇ ਦਾਣੇ। ਤੇ ਮੈਂ ਗਰਮ ਪਾਣੀ ਲਈ ਫਿਰਦਾ, ਗਰਮ ਪਾਣੀ ਪਾ ਦਈਏ। ਖੜ ਜਾ, ਦੇਖੀ ਕਾਸ਼ੀ ਬਾਲੀ ਵੀ ਨਾ ਪਾ ਦੀ। ਓਹੋ,
ਥੋੜੀ ਜਿਹੀ ਥੋੜੀ ਜਿਹੀ।
ਪੂਰੀ ਥੱਲੇ ਹੈ। ਅੱਛਾ, ਲੈ ਬਾਈ, ਨਿਕਲਦੀਆਂ ਭੱਫ।
ਵਧੀਆ।
ਉਹ ਕਬੂਤਰ ਫੜ ਨਹੀਂ ਹੁੰਦਾ ਸਾਲਾ। ਦਾਣੇ ਪਾ ਤੇ ਹਾਂ ਆਹ ਫੜੀ ਕਰਾਂ। ਇਧਰਲੇ ਕਮਰੇ ਚੋਂ ਨਾ ਲਾਈਟਾਂ ਵਾਲ ਦੇ। ਮੈਸਾਂ ਬਾਹਰ ਹੀ ਖੜੀਆਂ ਬਈ। ਨਿਰਭੈ ਸਿੰਘ ਆ ਗਿਆ। ਨੂਰੀ ਆ ਉਹ ਦੇਖੋ ਬਣਦੀ ਹੈ ਮੈਸਾਂ ਮੂਸਾਂ ਵੀ। ਫਿਰ ਹੁਣ ਬਾਲੀ ਬਾਲੀ ਲਾਈਟ ਕਾ ਜੀ, ਦੋਨੇ ਸੁੱਚਾਂ ਬਾਲ ਦੇ, ਇੱਧਰਲੀ ਵੀ ਮੱਚ ਜੂਗੀ ਨਾਲੇ। ਲੈ, ਦਿਖਦਾ ਨਹੀਂ
ਬਲਕੀ।
ਨਾ। ਉਹ ਗੁਰੂ, ਖੜ ਜਾ, ਦੱਬ ਦੇ ਸੁੱਚਾਂ। ਬਸ ਠੀਕ ਆ, ਆ ਜਾ। ਹਾਂ, ਮੱਚ ਵੀ। ਚਲੋ ਬਈ, ਇੱਧਰਲੀ ਮੱਚ ਵੀ। ਕੁੰਡਾ ਖੋਲ ਦਈਏ। ਆਇਓ ਆਇਓ। ਹਾਂ ਬਈ, ਓਕੇ ਆ, ਓਕੇ ਆ, ਓਕੇ ਆ, ਓਕੇ ਆ, ਓਕੇ ਆ, ਓਕੇ ਆ। ਸਾਰੇ ਕਬੂਤਰ ਆ ਜਾਓ, ਚੁਗੋ ਦਾਣਾ ਪਾਣੀ। ਲੈ ਬਈ ਕਾਸ਼ਦੀਪ, ਉਹ ਲੰਗ ਕਾਤੇ ਮਾਰਦਾ ਹੈ? ਨਾੜ ਕਿੱਥੇ ਚੜਾਇਆ ਆ ਸਾਲਿਆ? ਚੱਕੋ ਵੀ ਮਿੱਤਰੋ, ਸਾਰੇ ਕਬੂਤਰ ਕੱਢਤੇ ਬਾਹਰ। ਉਹ ਕਬੂਤਰ ਨਹੀਂ ਫੜ ਹੁੰਦਾ ਬਾਈ। ਹੁਣ ਉਹ ਬੈਠਾ। ਓ ਜੱਸੇ, ਓ ਰਿਆ ਭੱਜ ਗਏ। ਉਹ ਬੈਠਾ, ਹੁਣ ਫੜ ਹੋ ਸਕਦਾ ਓਏ। ਉਹ ਹੁਣ ਕਬੂਤਰ ਫੜ ਹੋ ਸਕਦਾ। ਉਹ ਦੇਖ ਬੈਠਾ। ਆ ਜਾ, ਲੈ ਫੜ, ਆ ਲੈ ਕੇ ਜਾ ਤੂੰ ਉੱਪਰ ਨੂੰ। ਫੜ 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 ਫੜ।
ਹੈ ਕਿੱਥੇ ਜੀ?
ਆਓ ਦੇਖ ਬੈਠਾ,
ਹਾਂ ਜੀ।
ਜੰਗਲੇ ਤੇ ਹੀ ਬੈਠਾ। ਜਾਏਗਾ?
ਹਾਂ ਜੀ, ਹਾਂ ਜੀ।
ਫੜ ਹੋ ਜਾਊਗਾ।
ਹਾਂ ਜੀ, ਹਾਂ ਜੀ।
ਜਾ ਭੱਜ ਜਾ ਇੱਧਰ ਨੂੰ। ਮੈਂ ਮੈਨੂੰ ਦੱਸ ਦੀ ਪਹਿਲਾਂ ਵੀ ਮੈਂ ਪਹੁੰਚ ਗਿਆ, ਫਿਰ ਬਣਾਉਣਾ ਤੇਰੀ ਵੀਡੀਓ। ਲਓ ਵੀ ਜੱਸਾ ਭੇਜਿਆ, ਹੁਣ ਜੇ ਫੜ ਹੋ ਗਿਆ ਨਾ ਸਵਾਦ ਆਜੂ। ਬਹੁਤ ਦਿਨ ਹੋ ਗਏ ਫਿਰਦਿਆਂ ਨੂੰ। ਚਲੋ ਇੰਨੇ ਆ ਦਾਣਾ ਪਾਣੀ ਚੁੱਕ ਲੈਣਗੇ, ਨਾਲੇ ਮੈਂ ਦਵਾਈ ਦਵਾਈ ਦੇ ਦੂੰਗਾ ਕਬੂਤਰੀ ਨੂੰ। ਪਹੁੰਚ ਗਿਆ, ਚੱਲ ਫਿਰ। ਲਓ ਵੀ ਤੁਹਾਨੂੰ ਦਿਖਾਉਣਾ ਲਾਈਵ ਐਨ ਕਬੂਤਰ ਫੜ ਹੁੰਦਾ। ਰੱਬ ਸੁੱਖ ਰੱਖੇ। ਅੱਜ ਰਗੜ ਲਈਏ, ਦੇਖਦੇ ਆ ਕਹੇ ਜਿਹਾ ਕਿਹਦਾ ਹੈਗਾ। ਪਰ ਕਿਸੇ ਦਾ ਤਾਂ ਹੈ ਨਹੀਂ, ਜੇ ਕਿਸੇ ਦਾ ਹੁੰਦਾ ਨਾ ਹੁਣ ਕੱਦਾ ਸੁਨੇਹਾ ਜਿਹਾ ਆ ਜਾਂਦਾ ਵੀ ਤੁਹਾਡੇ ਕੋਠੇ ਤੇ ਕਬੂਤਰ ਬੈਠਦਾ। ਉਹ ਆ ਜਾ, ਕਿੱਧਰ ਰਹਿ ਗਿਆ? ਲਾਹ ਬਾਲ ਲਾ ਫਲੈਸ਼। ਏ ਏ ਏ ਓਏ ਓਏ, ਫੜ ਲਿਆ, ਫੜ ਹੋ ਗਿਆ, ਫੜ ਲਿਆ। ਲੈ ਵੀ ਫੜ ਲਿਆ, ਫੜ ਲਿਆ, ਫੜ ਲਿਆ। ਤੁਹਾਨੂੰ ਦਿਖਾਉਣਾ, ਫੜ ਲਿਆ। ਬੱਲਬ ਲਾ ਦਿੰਨੇ ਆ ਹੁਣ। ਹੁਣ ਹੁਣ ਲੱਗਣਾ ਬੱਲਬ। ਟੋਕਾ ਰੁਕ ਜਾ, ਮੰਗਾ ਲੈਂਦੇ ਇੰਨੇ ਅੰਦਰ ਬੰਨ। ਪੀਲਾ ਬੱਲਬ ਇੱਧਰ ਅੰਦਰ ਲਾਉਣਾ, ਚਿੱਟਾ ਉਰੇ ਲਾ ਦਿੰਨੇ ਆ। ਚੱਕੋ ਮਿੱਤਰੋ, ਫੜ ਲਿਆਂਦਾ। ਬਹੁਤ ਦਿਨ ਹੋ ਗਏ ਤੇ ਪੂੰਛ ਤੇ ਨਿਕਲੀ ਬਚ ਗਈ।
ਨਹੀਂ ਜੀ, ਬਾਜੀ ਇੱਕ ਅੱਧਾ ਹੀ ਖੰਭ ਨਿਕਲਿਆ ਵੀ ਨਿਕਲਿਆ।
ਆਹ ਦਿਖਾਈ, ਸਾਰਾ ਹੈ ਨਾ ਪੂਰਾ
ਹਾਂ ਜੀ।
ਦਿਖਾਈ ਨਾ। ਹੈਂ ਸਾਲਾ ਹਲੇ ਵੀ ਅੱਖਾਂ ਤੇ ਬੈਠ ਜਿਹਾ ਦਿਖਾਉਣ ਤਾਂ ਊਂ ਤਾਂ ਜਿੱਸੇ ਹੈ ਨਹੀਂ ਹੈ ਨਾ, ਚਿੱਟੀਆਂ ਨੇ।
ਨਹੀਂ ਹੈਗਾ ਨਹੀਂ।
ਬਹੁਤ ਚੁਸਤ ਹੈ ਸਾਲਾ ਓਏ।
ਹਾਂ ਜੀ।
ਦਿਖਾਈ ਇੱਧਰ ਨੂੰ। ਹੈਂ, ਓਕੇ ਰਿਪੋਰਟ ਹੈ। ਕਿੰਨੇ ਦਿਨ ਹੋ ਗਏ ਇਹਨੂੰ ਸਾਲੇ ਨੂੰ?
ਇਹ ਹਾਂ।
ਹਫਤਾ ਤਾਂ ਹੋ ਗਿਆ ਨਾ, ਸੱਤ ਅੱਠ ਦਿਨ ਹੋ ਗਏ ਇਹਨੂੰ। ਫੜ ਲਿਆ। ਚੱਲ ਹੁਣ ਪੀਲਾ ਬੱਲਬ ਲਾਉਣਾ ਅੰਦਰ। ਗੁਰੀ ਬੱਲਬ ਲੈਣ ਗਿਆ, ਪੀਲਾ ਬੱਲਬ ਲਾ ਦਿੰਨੇ ਆ, ਨਾਲੇ ਤਾਂ ਰਹੂਗਾ ਗਰਮੈਸ਼ ਜੀ।
ਗਰਮੈਸ਼।
ਚਿੱਟਾ ਬੱਲਬ ਬਾਹਰ ਲਾ ਦਿੰਨੇ ਆ। ਜੈਸੇ ਛੱਡ ਇਹਨੂੰ, ਚੁੱਕੂਗਾ ਦਾਣਾ ਪਾਣੀ। ਚੁਸਤ ਵਾਲਾ ਹਲਾ।
ਹਾਂ ਹਾਂ ਜੀ।
ਅੱਜ ਬਹੁਤ ਰੁੜੀ ਗਿਆ ਐ, ਉੱਪਰ ਬਣਿਆ ਪਿਆ ਅੱਜ ਦੁਪਹਿਰੇ ਨੂੰ।
ਉਹ ਵੀ ਗੁੜਕਦਾ ਫਿਰਦਾ ਹੈਗਾ।
ਕਿਹੜਾ?
ਉਦੋਂ ਫੜਿਆ ਦਾ ਲਾਲ ਜੀ ਨਾਲ।
ਅੱਛਾ ਚੱਲ ਬਹਿ ਗਿਆ ਜਾ ਕੇ ਉੱਪਰ। ਲੋ ਮਿੱਤਰੋ, ਪਹਿਲਾਂ ਕਮੈਂਟ ਬੋਲ ਦਈਏ। ਜੈਸੇ ਇਹਨਾਂ ਨੇ ਪਾਣੀ ਨਹੀਂ ਪੀਤਾ ਯਾਰ। ਦਾਣੇ ਦੂਣੇ ਦਾ ਚੁੱਕ ਲਿਆ, ਕਬੂਤਰੀ ਨੂੰ ਫੜ ਲਿਆ, ਨਾਲੇ ਦਵਾਈ ਦੇ ਦਈਏ ਆਪਾਂ ਉਹਨੂੰ। ਜੱਸਾ ਇਹਨੇ ਕਬੂਤਰੀ ਫੜਦਾ ਬਾਈ, ਮੈਂ ਬੋਲ ਦਵਾਂ ਕਮੈਂਟ। ਜਸਵਿੰਦਰ ਕੁਮਾਰ ਬਾਈ, ਤੁਹਾਡਾ ਵਿਆਹ ਹੋਇਆ?
ਇਹ ਕਿਹੋ ਜਿਹਾ ਸਵਾਲ ਆ ਵੀਰੇ? ਪ੍ਰਵੀਨ ਸਿੰਘ, ਜੈਦੀਪ ਸੰਧੂ, ਜੈਦੀਪ ਸੰਧੂ, ਪ੍ਰਵੀਨ ਸਿੰਘ, ਜਗਜੀਤ ਬਰਾੜ, ਪ੍ਰਵੀਨ ਸਿੰਘ, ਸਤਵਿੰਦਰ ਸਿੰਘ, ਗੋਰਾ ਗੁਰਬੀਰ, ਜੈਦੀਪ ਸੰਧੂ, ਜਸਵੀਰ ਸਿੰਘ ਬਾਈ ਹੈਲੋ ਹੈਲੋ ਵੀਰੇ, ਕੀ ਹਾਲ ਹੈ? ਪ੍ਰਵੀਨ ਸਿੰਘ, ਸਾਗਰ ਲਵਾਣਾ, ਕਬੂਤਰਬਾਜ਼ ਯਾਰੀ, ਹਰਮਨ ਜਾਰੀ, ਸੋਨੂ ਜਾਟ, ਨਾਈਸ ਬ੍ਰਦਰ ਹਰਿਆਣਾ ਤੋਂ, thank you ਵੀਰੇ, thank you. Karandeep ਵੀਰ, ਕਬੂਤਰਾਂ ਦੇ ਖੁੱਡੇ ਵਿੱਚ ਲਾਟੂ ਲਾ ਲਓ ਉੱਪਰ ਵਾਲਾ ਸੀ। ਹਾਂਜੀ ਹਾਂਜੀ ਵੀਰੇ। ਹਰਸ਼ ਸਿੰਘ ਸਿਰਾ, thank you ਵੀਰੇ। ਸਾਹਿਬ ਸਰਾਣ ਸਿੰਘ ਬਾਈ, ਕੋਈ ਕਬੂਤਰ ਦੇ ਦਿਓ ਯਾਰ ਵਧੀਆ ਜਿਹਾ। ਵੀਰੇ ਮੈਂ ਤੁਹਾਨੂੰ ਦੱਸਿਆ ਜੀ, ਬਸ ਵਿਹਲੇ ਹੋ ਜਾਣ ਦਿਓ, ਵਿਹਲੇ ਕਰ ਰਿਹਾ ਮੈਂ ਜਿਵੇਂ ਜਿਵੇਂ ਜੋੜੇ ਟੁੱਟਦੇ ਨੇ। ਪੀਜਨ ਸੇਲ ਪੀ ਬੀ ਟੈਨ ਬਾਈ, ਸੋਕੇ ਵਾਲੇ ਨੂੰ ਫੋਰ ਡੈਕਸ ਇੱਕ ਸੌ ਪੱਚੀ ਦਾ ਚੌਥਾ ਹਿੱਸਾ, ਠੀਕ ਆ ਜ਼ਰੂਰ ਵੀਰੇ। ਹੈਰੀ ਵੁੱਡ ਵਰਕ ਬਾਈ, ਜੱਸਾ ਤੁਹਾਡਾ ਬਾਈ ਰੇ, ਜੱਸਾ ਮੇਰਾ ਭਤੀਜਾ ਹੈ ਜੀ। ਪੀਜਨ ਸੇਲ ਬਾਈ, ਜੱਸੇ ਨੂੰ ਸਹੀ ਤਰ੍ਹਾਂ ਟ੍ਰੇਨਡ ਕਰ ਕਬੂਤਰ ਫੜਨ ਦਾ। ਜੱਸੇ ਟ੍ਰੇਨਡ ਹੋ ਜਾ ਹੁਣ ਚੱਜ ਨਾਲ। ਅੱਛਾ ਸਾਗਰ ਰਵਾਣਾ ਬਈ ਆ ਦੋ ਜੋੜੇ, ਫਿਰ ਬੱਚਿਆਂ ਦਾ ਸੀਜ਼ਨ ਲੰਘ ਜਾਣਾ ਵੀਰੇ। ਕੋਈ ਗੱਲ ਨਹੀਂ, ਦੱਸ ਦੂੰਗਾ। ਹੈਰੀ ਸੰਘਾ ਜਾਂਟਾ ਮਾਲਾ ਬਾਈ ਕਿਵੇਂ ਆ? ਵਧੀਆ ਵਧੀਆ ਵੀਰੇ। ਢਿੱਲੋਂ ਜੱਗੀ, ਕਬੂਤਰ ਫੜੀ ਦਾ ਹੁੰਦਾ ਪੂਰਾ ਹੱਥ ਫੈਲਾ ਕੇ ਜੱਸਾ ਕੱਚਾ। ਵੀਰੇ ਜੱਸਾ ਦਾ ਨਿਆਣਾ ਹਲੇ, ਜੱਸਾ ਸਾਰੀ ਚੌਦਾਂ ਪੰਦਰਾਂ ਕੁ ਸਾਲ ਦਾ, ਇੰਨਾ ਕੁ ਹੋਏ ਫੜ ਲੈਂਦਾ। ਐਫ ਐਫ ਸ਼ਿਵਦੀਪ ਭਾਜੀ ਇੱਕ ਜੋੜਾ ਗਿਫਟ ਕਰ ਦਿਓ, ਠੀਕ ਹੈ ਵੀਰੇ। ਗਗਨ ਆਹੀ ਸਭ ਵੀਰੇ ਸਬਕਾ ਲੈ ਆਓ ਫੜਨੇ ਵਾਲਾ। ਨਹੀਂ ਨਹੀਂ ਵੀਰੇ, ਆਪਾਂ ਤਾਂ ਊਂ ਵੈਸੇ ਰਾਤ ਕਰਕੇ ਫੜ ਲਿਆ। ਪ੍ਰਵੀਨ ਸਿੰਘ, ਪ੍ਰਵੀਨ ਸਿੰਘ, ਪ੍ਰਵੀਨ ਸਿੰਘ, ਮਨਵੀਰ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰ ਲਈ। ਤੇ ਗੁਰੀ ਲਿਆਇਆ ਬੱਲਬ ਕਬੂਤਰਾਂ ਵਾਲੇ ਕਮਰੇ ਚ ਲਾ। ਉਹ ਸੌ ਵਾਟ ਦਾ ਇੰਨਾ ਕੀ ਹੋ ਗਿਆ
ਮੈਂ ਵੀ ਇਹੀ ਖਬਰ।
ਹੈ?
ਹਾਂ ਜੀ। ਨਹੀਂ, ਉਹ ਚਾਨਣਾ ਬਹੁਤ ਹੈ ਯਾਰ, ਦੇਖਣ ਨੂੰ ਲੱਗਦਾ।
ਅੱਛਾ ਲਾਇਆ ਸੇ ਪੀਲਾ ਬੱਲਬ ਲਾ, ਚਿੱਟਾ ਤਾਰਨਾ
ਆ ਵੜ ਵੀ। ਹਾਂ, ਸੌ
ਹੁਣੇ ਹੁਣੇ। ਬੱਲਬ ਗਰਮ ਨਹੀਂ ਹੈਗਾ ਇੰਨਾ।
ਠੀਕ।
ਲਾਈਟ ਬੰਦ ਕਰ, ਉਹ ਬੰਦ ਕਰਾਂ ਸੁੱਚ।
ਤਾਂ ਹੀ ਉਹ ਆ।
ਜਾ ਯਾਰ ਗੁਰੀ, ਸੁੱਚ ਬੰਦ ਕਰ ਵੀਰੇ ਉਧਰੋਂ। ਤੂੰ ਵੀ ਲੰਗ ਮਾਰਦਾ ਯਾਰ, ਭਾਊ ਵੀ ਲੰਗ ਮਾਰਦਾ।
ਨਹੀਂ, ਤੰਗ ਕਿੱਥੇ ਆ?
ਹਾਂ ਲੈ ਫੜ, ਆ ਫੜ, ਉਧਰ ਲਾ ਤੇ ਲਾ ਦਈਏ ਬਾਈ ਬੱਲਬ ਪੀਲਾ, ਗਰਮ ਬੱਲਬ ਲਾ ਦੇ, ਗਰਮ ਬੱਲਬ। ਚੱਲ
ਆਵੜੀ ਵੱਲੋਂ।
ਲੈ, ਉਹ ਦੇਖ ਕਿਵੇਂ ਸਾਲੇ ਗਿਰਦੇ ਨੇ ਦਾੜ ਦਾੜ ਬੱਲਬ। ਬੱਲਬ ਗਿਆ ਤਾਂ ਕਬੂਤਰ। ਚੱਜ ਨਾਲ ਲਾਈ
ਹਾਂ ਜੀ, ਹਾਂ। ਲਾ ਦੇ।
ਗੁਰੀ, ਲਾ ਦੇ।
ਹਾਂ, ਹੁਣ ਦੇਖੋ ਫਿਰ।
ਇਹਦਾ ਹੁਣੇ ਸੇਕ ਮਾਰ ਲੈ।
ਓਕੇ ਰਿਪੋਰਟ ਆ ਜਾ ਬਈ, ਆ ਲੈ ਆ, ਇੱਧਰ ਲਾ ਦੇ ਗੁਰੀ। ਇੱਥੇ ਨੂੰ ਚੜ ਕੇ ਲਾਏਗਾ ਕਿ ਜੱਸਾ ਹੀ ਲਾਊਗਾ ਯਾਰ? ਲੈ ਫੜ ਜੱਸੇ, ਮੈਂ ਦਵਾਈ ਦੇ ਦਾਂ ਕਬੂਤਰੀ ਨੂੰ। ਲਓ ਵੀ, ਦੇਤੀ ਦਵਾਈ, ਉਧਰ ਵੀ ਲਾਤਾ ਵੱਲ। ਉਧਰ ਦੇਖੋ ਹੁਣ ਮੱਚਦਾ ਨਾ, ਰੋਸ਼ਨੀ ਹੈ ਪੀਲੀ ਪੀਲੀ। ਓਕੇ ਰਿਪੋਰਟ। ਚਲੋ ਬਲੌਗ ਦੀ ਵੀ ਕਰਦੇ ਆਂ ਐਂਡਿੰਗ। ਮਿਲਦੇ ਆਂ ਅਗਲੇ ਬਲੌਗ 'ਚ। ਚੈਨਲ ਨੂੰ ਕਰੋ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ।